ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਬਰੂਗੜ੍ਹ ਜੇਲ੍ ਜਿਹੜੀ ਹੈ ਅਸਾਮ ਵਿੱਚ ਹੈ ਤੇ ਜਿਨ੍ਹਾਂ ਤੇ NSA ਲਾਈ ਹੈ ਨਾ, ਉਹ ਡਿਬਰੂਗੜ੍ਹ ਬੈਠੇ ਨੇ। 10-11 ਬੰਦੇ ਨੇ। ਅੰਮ੍ਰਿਤਪਾਲ ਹੈ ਪਹਿਲਾਂ, ਜਿਹਨੂੰ ਆਪਾਂ ਕੌਮ ਦਾ ਹੀਰੋ ਮੰਨੀ ਬੈਠੇ, ਜਿਤਾ ਵੀ ਦਿੱਤਾ ਉਹਨੂੰ ਖਡੂਰ ਸਾਹਿਬ ਤੋਂ। ਤੇ ਹੁਣ ਤਿੰਨ ਲੀਡਰ, ਜਿਹੜੀਆਂ ਅਫਵਾਹਾਂ ਨੇ ਉਹ ਉੱਡ ਰਹੀਆਂ ਨੇ, ਹੋਰ ਬਣ ਰਹੇ ਨੇ ਉੱਥੋਂ। ਇੱਕ ਤਾਂ ਕਲਸੀ ਸਰਬਜੀਤ, ਜਿਹੜਾ ਫਿਲਮੀ ਐਕਟਰ ਸੀ, ਜਿਹਨੇ ਪਹਿਲਾਂ 30-40 ਕਰੋੜ ਰੁਪਈਆ ਇਕੱਠਾ ਕੀਤਾ, ਫੜਿਆ ਵੀ ਗਿਆ ਸੀ, ਕੁਝ ਉਹਨੇ ਖੁਰਦ-ਬੁਰਦ ਕਰਤਾ, ਬਾਹਰ ਬੂਰ ਭੇਜਤਾ। ਇੱਕ ਗੋਲੀਆਂ ਖਾਣ ਵਾਲਾ ਬਾਜੇਕੇ ਪ੍ਰਧਾਨ ਮੰਤਰੀ। ਹੁਣ ਕਹਿੰਦੇ ਜਿਮਨੀ ਚੋਣਾਂ ਦੇ ਵਿੱਚ ਇਹਨਾਂ ਨੂੰ ਵੀ ਆਪਾਂ MLA ਬਣਾਉਣਾ। ਕਿਸੇ ਨੂੰ ਮਰਜ਼ੀ MLA ਬਣਾ ਦਿਓ, ਸਾਨੂੰ ਕੋਈ ਮਤਲਬ ਨਹੀਂ। ਪਰ ਇੱਕ ਗੱਲ ਦਾ ਧਿਆਨ ਰੱਖਿਓ, ਇਹ ਬੰਦੇ ਜਿਹੜੇ ਡਿਬਰੂਗੜ੍ਹ ਜੇਲ੍ਹ ਗਏ ਨੇ ਨਾ, ਇਹਨਾਂ ਨੂੰ ਗੁਰਮਤਿ ਦਾ ਊੜਾ ਆੜਾ ਵੀ ਨਹੀਂ ਆਉਂਦਾ। ਤੇ ਜਿਨ੍ਹਾਂ ਨੇ ਇਹਨਾਂ ਨੂੰ ਪਹਾੜਾਂ ਤੇ ਚੜ੍ਹਾਇਆ, ਉਹ ਸਾਡੇ ਪੰਜਾਬ ਦੀਆਂ ਭੇਡਾਂ ਨੇ। ਮੈਂ ਤਾਂ ਕਹਿਣ ਲੱਗਾ। ਚਲੋ, ਹੁਣ ਜਿਹੜੇ ਡਿਬਰੂਗੜ੍ਹ ਜੇਲ੍ਹ ਵਿੱਚ ਬੈਠੇ ਨੇ, ਇੱਕ ਤਾਂ ਜਿਤਾ ਤਾ ਪਹਿਲਾਂ ਤੁਸੀਂ, ਜਿਹੜਾ ਕਹਿੰਦਾ ਸੀ ਪਾਸਪੋਰਟ ਤਾਂ ਟਰੈਵਲ ਵਾਸਤੇ ਹੁੰਦਾ, ਇਹ ਤਾਂ ਇੰਡੀਅਨ ਕਾਨੂੰਨ ਦੇ ਨਾਲ ਕੀ ਮਤਲਬ ਹੈ ਇਸ ਚੀਜ਼ ਦਾ, ਅਸੀਂ ਗੁਲਾਮ ਆ, ਸਾਨੂੰ ਆਜ਼ਾਦੀ ਚਾਹੀਦੀ ਹੈ, ਮੈਂ ਸੰਵਿਧਾਨ ਨੂੰ ਮੰਨਦਾ ਨਹੀਂ। ਤੇ ਹੁਣ ਉਹ ਬਿਲਕਦਾ ਕਿਸੇ ਤੇ ਸਹੁੰ ਚੁਕਾਓ ਮੈਨੂੰ। ਤੇ ਹੁਣ ਜਿਹੜੇ ਇਹ ਦੋ ਹੋਰ ਨਾਂ ਆਏ ਨੇ ਸਾਹਮਣੇ, ਕਲਸੀ ਤੇ ਬਾਜੇਕੇ ਪ੍ਰਧਾਨ ਮੰਤਰੀ, ਕੇ ਇਲੈਕਸ਼ਨ ਲੜਨਗੇ। ਠੀਕ ਹੈ, ਇਲੈਕਸ਼ਨ ਲੜਾਓ। ਉਹਦਾ ਛੋਟਾ ਜਿਹਾ ਬੱਚਾ ਹੈ, ਮੇਰੇ ਪਿਤਾ ਜੀ ਇਲੈਕਸ਼ਨ ਲੜਨਗੇ, ਤੁਸੀਂ ਸਾਥ ਦਿਓ ਸਾਡਾ। ਤੇ 15 ਦਿਨ ਪਹਿਲਾਂ ਉਹਦਾ ਬਾਪੂ ਕਹਿੰਦਾ ਸੀ ਮੇਰੇ ਪੁੱਤ ਦਾ ਫੋਨ ਨਹੀਂ ਆਇਆ, ਕੋਈ ਘਟਨਾ ਨਾ ਵਾਪਰ ਗਈ ਹੋਵੇ। ਚਲੋ, ਇਹ ਤਾਂ ਗੱਲਾਂ ਆਮ ਨੋਰਮਲ ਨੇ ਜਿਹੜੇ ਸਾਡੇ ਪੰਜਾਬ ਦੇ ਲੋਕ ਕਰਦੇ ਆ, ਕਰੀ ਜਾਣ ਦਿਓ। ਪਰ ਇੱਕ ਗੱਲ ਹੋਰ ਚੇਤੇ ਰੱਖਿਓ, ਜੇਲ੍ਹਾਂ ਦੇ ਵਿੱਚ ਗੈਂਗਸਟਰ ਵੀ ਬਹੁਤ ਵੱਡੇ ਵੱਡੇ ਬੈਠੇ ਆ, ਬਿਸ਼ਨੋਈ ਵਰਗੇ, ਪਤਾ ਨਹੀਂ ਹੋਰ ਕਿੰਨੇ ਕੁ ਬੈਠੇ ਆ। ਕੱਲ੍ਹ ਨੂੰ ਉਹ ਵੀ ਇਲੈਕਸ਼ਨ ਲੜ ਸਕਦੇ ਆ।
ਜਿਵੇਂ ਤੁਹਾਨੂੰ ਕਾਨੂੰਨੀ ਤੌਰ ਤੇ ਹੱਕ ਹੈ ਨਾ, ਇਜਾਜ਼ਤ ਦਿੱਤੀ ਹੈ ਤੁਹਾਨੂੰ ਕਾਨੂੰਨ ਇਲੈਕਸ਼ਨ ਵਾਸਤੇ, ਕੱਲ੍ਹ ਨੂੰ ਉਹ ਵੀ ਇਲੈਕਸ਼ਨ ਲੜ ਸਕਦੇ ਆ। ਜੇਲ੍ਹਾਂ ਵਿੱਚ ਬਹੁਤ ਵੱਡੇ ਵੱਡੇ ਗੈਂਗਸਟਰ, ਕ੍ਰਿਮੀਨਲ ਬੰਦੇ ਬੈਠੇ ਆ, ਉਹ ਵੀ ਇਲੈਕਸ਼ਨ ਲੜਨਗੇ। ਅੱਜ ਜਿਹੜੇ ਅਸੀਂ ਫੋਕਰਪਣੇ ਵਿੱਚ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਰਾਜ ਕਰੇਗਾ ਖਾਲਸਾ, ਖਾਲਿਸਤਾਨ ਜਿੰਦਾਬਾਦ, ਕੌਮ ਦਾ ਯੋਧਾ, ਪਤਾ ਨਹੀਂ ਕੀ ਕੁਛ ਫਤਵੇ, ਕੀ ਕੁਛ ਅਸੀਂ ਫੂਕ ਸੁਕਾਉਂਦੇ ਹਾਂ। ਤੇ ਜਦੋਂ ਗੈਂਗਸਟਰਾਂ ਨੇ ਪੇਪਰ ਭਰਤੇ ਨਾ, ਫਿਰ ਬਿਲਕਿਓ ਨਾ, ਫਿਰ ਇਹ ਨਾ ਕਿਹੋ ਵੀ ਇਹ ਹਕੂਮਤ ਧੱਕਾ ਕਰਦੀ ਹੈ। ਹਕੂਮਤ ਨੂੰ ਫਿਰ ਹਕੂਮਤ ਹੀ ਕਹਿੰਦੇ ਨੇ, ਫਿਰ ਇਹ ਨਾ ਕਿਹੋ। ਹਕੂਮਤ ਨੇ ਹਲੇ ਧੱਕਾ ਕੀਤਾ ਨਹੀਂ, ਹਕੂਮਤ ਤਾਂ ਧੱਕਾ ਹਲੇ ਕਰੂਗੀ, ਥੋੜ੍ਹਾ ਜਿਹਾ ਠਹਿਰੋ। ਉਹ ਤੁਹਾਨੂੰ ਚੰਬਲਾ ਰਹੇ ਨੇ, ਤੁਹਾਨੂੰ ਚੰਬਲਾ ਰਹੇ ਨੇ। ਤੁਹਾਨੂੰ ਪਤਾ ਹੈ, 30 ਕੁ ਸਾਲ ਪਹਿਲਾਂ ਜਦੋਂ ਚਿੜੀਆਂ ਫੜੀਆਂ ਜਾਂਦੀਆਂ ਸੀ ਜਾਂ ਜਾਨਵਰ ਫੜੇ ਜਾਂਦੇ ਸੀ, ਇੱਕ ਟੋਕਰੇ ਥੱਲੇ ਛੋਟਾ ਜਿਹਾ ਡੰਡਾ ਲਾ ਕੇ, ਰੱਸੀ ਬੰਨ੍ਹ ਕੇ ਦੂਰ ਬਹਿ ਜਾਣਾ, ਟੋਕਰੇ ਥੱਲੇ ਪਾ ਦੇਣੇ ਦਾਣੇ। ਜਦੋਂ ਕਿਸੇ ਕਬੂਤਰ, ਘੁੱਗੀ ਜਾਂ ਕਿਸੇ ਚਿੜੀ ਨੇ ਥੱਲੇ ਦਾਣੇ ਚੁਗਣ ਵਾਸਤੇ ਆਉਣਾ ਤੇ ਉਹ ਰੱਸੀ ਖਿੱਚੀ ਜਾਂਦੀ ਸੀ, ਟੋਕਰਾ ਡਿੱਗ ਪੈਂਦਾ ਸੀ ਥੱਲੇ, ਕੋਈ ਨਾ ਕੋਈ ਫਸ ਜਾਂਦਾ ਸੀ। ਹਕੂਮਤ ਨੇ ਦਾਣੇ ਪਾਏ ਨੇ ਹਲੇ ਤੁਹਾਨੂੰ। ਇੱਕ ਵਾਰੀ ਟੋਕਰੇ ਥੱਲੇ ਇਕੱਠੇ ਹੋ ਜਾਓ, ਛਿੱਤਰ ਫੇਰ ਫੇਰਨਗੇ ਚੰਗੀ ਤਰ੍ਹਾਂ। ਇੱਕ ਮੈਂ ਗੱਲ ਕਹਿਣੀ ਹੈ, ਬੜੀ ਕੌੜੀ ਹੈ, ਮਿਰਚਾਂ ਲੱਗਣਗੀਆਂ। ਕਹਿੰਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨਾ ਬੰਬੇ ਗਏ ਬਾਲ ਠਾਕਰੇ ਨੂੰ ਚੈਲੰਜ ਕਰਨ ਵਾਸਤੇ। ਉੱਥੋਂ ਕਹਿੰਦੇ ਵਾਪਸ ਆ ਗਏ, ਪੁਲਿਸ ਅਰੈਸਟ ਨਹੀਂ ਕਰ ਸਕੀ ਰਾਹ ਦੇ ਵਿੱਚ। ਇਹ ਕਿਹਾ ਸੀ ਨਾ। ਅੱਛਾ, ਕੀ ਪੁਲਿਸ ਰਾਹ ਵਿੱਚ ਅਰੈਸਟ ਕਰ ਨਹੀਂ ਸਕਦੀ ਸੀ? ਕਰ ਸਕਦੀ ਸੀ। ਉਹਨਾਂ ਨੇ ਪੂਰਾ ਚੰਬਲਾਇਆ, ਪੂਰੀ ਫੂਕ ਦਿੱਤੀ। ਔਰ ਨਾਲ ਇਹ ਵੀ ਕਹਿਤਾ ਸੀ, ਕਹਿੰਦੇ ਜਦੋਂ ਅਸੀਂ ਖਤਮ ਕਰਨਾ ਹੋਇਆ ਨਾ, ਤੁਹਾਡੇ ਘਰ ਦੇ ਅੰਦਰ ਵੜ ਕੇ ਕਰਾਂਗੇ। ਕਿਹਾ ਸੀ ਨਾ? ਤੇ ਉਹੀ ਜਰਨੈਲ ਸਿੰਘ ਜਿਹੜਾ ਕਹਿੰਦਾ ਸੀ, ਮੈਂ ਟਰੱਕਾਂ ਦੇ ਟਰੱਕ ਭਰ ਕੇ ਭੇਜੂੰ ਪੁਲਿਸ ਦੇ, ਆਰਮੀ ਦੇ। ਪਤਾ ਕੀ ਹੋਇਆ ਸੀ ਬਾਅਦ ਵਿੱਚ? ਸਭ ਤੋਂ ਪਹਿਲਾਂ ਖੱਚ ਸਿਮਰਨਜੀਤ ਮਾਨ ਨੇ ਬਿਆਨ ਦਿੱਤਾ ਸੀ। ਪੱਤਰਕਾਰ ਪੁੱਛਦਾ, ਕਹਿੰਦਾ ਜਦੋਂ ਅਟੈਕ ਹੋਇਆ, ਮਿਲਟਰੀ ਲਾਤੀ, ਤੁਹਾਨੂੰ ਸੰਤਾਂ ਨੇ ਫੋਨ ਕੀਤਾ ਸੀ? ਨਾ, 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 ਕਹਿੰਦਾ ਮੈਨੂੰ ਤਾਂ ਕਿਹਾ ਸੀ ਵੀ ਤੂੰ ਨਾ ਆਈਂ। ਇਹ ਸਭ ਤੋਂ ਪਹਿਲਾਂ ਸਿਮਰਨਜੀਤ ਮਾਨ ਜਿਹੜਾ ਜਰਨੈਲ, ਉਹਦੀ ਸਟੇਟਮੈਂਟ ਸੀ, ਕਹਿੰਦਾ ਮੈਨੂੰ ਸੰਤ ਕਹਿੰਦੇ ਤੂੰ ਨਹੀਂ ਆਉਣਾ, ਤੂੰ ਘਰੇ ਰਹੀਂ। ਠੀਕ ਹੈ। ਤੇ ਫਿਰ ਇਹ ਖੱਚਾਂ ਪਤਾ ਕੀ ਹੈ? ਇੱਕ ਕਹਿੰਦਾ 13 ਗੋਲੀਆਂ ਲੱਗੀਆਂ ਸੰਤ ਜਰਨੈਲ ਸਿੰਘ ਦੇ, ਇੱਕ ਕਹਿੰਦਾ 36 ਲੱਗੀਆਂ ਤੇ ਇੱਕ ਕਹਿੰਦਾ 72 ਲੱਗੀਆਂ, ਇੱਕੋ ਸਟੇਜ ਤੇ।
ਜਾਣੀ ਕਿ ਆਹ ਔਕਾਤ ਹੈ ਇਹਨਾਂ ਦੀ। ਜਾਣੀ ਕਿ ਜਦੋਂ 72 ਗੋਲੀਆਂ ਜਾਂ 36 ਜਾਂ 13 ਗੋਲੀਆਂ ਲੱਗੀਆਂ, ਕੀ ਉਦੋਂ ਆਪਣਿਆਂ ਨੇ ਮਾਰਤੀਆਂ? ਬਾਹਰੋਂ ਮਾਰੀਆਂ ਸੀ ਅਗਲਿਆਂ ਨੇ। ਅਗਲੇ ਨੇ ਕਿਹਾ ਸੀ ਵੀ ਜਿੰਨਾ ਚਾਂਭਲਣਾ ਚਾਂਭਲ ਜਾ, ਜਦੋਂ ਮਾਰਾਂਗੇ ਅੰਦਰ ਵੜ ਕੇ ਮਾਰਾਂਗੇ। ਹੋਇਆ ਕਿ ਨਹੀਂ ਹੋਇਆ? ਆ ਜਿਹੜੇ KPS Gill ਨੂੰ ਜਾਂ ਬੇਅੰਤ ਸਿੰਘ ਨੂੰ ਬੁੱਚੜ ਕਹਿੰਦੇ ਨੇ, ਤੇ ਕੀ ਹੁਣ ਜਿਹੜਾ ਮਾਹੌਲ ਬਣਾਇਆ ਹੋਇਆ, ਇਹ ਤੁਸੀਂ ਉਡੀਕ ਨਹੀਂ ਕਰ ਰਹੇ ਵੀ ਸਾਨੂੰ ਨਵਾਂ ਬੇਅੰਤ ਸਿੰਘ ਚਾਹੀਦਾ ਤੇ ਜਾਂ KPS Gill ਹੋਰ ਚਾਹੀਦਾ ਸਾਨੂੰ ਦੁਬਾਰਾ ਛਿੱਤਰ ਖਾਣ ਵਾਸਤੇ? ਇਹ ਕੀ ਅਸੀਂ ਸਾਰਾ ਕੁਛ ਨੈਰੇਟਿਵ ਬਣਾ ਨਹੀਂ ਰਹੇ? ਜਿਹੜੇ ਹਾਲਾਤ ਪੰਜਾਬ ਦੇ ਅਸੀਂ ਬਣਾ ਰਹੇ ਹਾਂ, ਇੱਦਾਂ ਹੀ ਹੈ। ਸਾਡੀ ਆਬਾਦੀ ਤਾਂ 2 ਕਰੋੜ ਹੈ ਸਾਰੀ, ਉਹ ਵੀ ਇਕੱਲੇ ਪੰਜਾਬ ਵਿੱਚ ਨਹੀਂ ਹੈਗੀ। ਤੇ ਪੰਜਾਬ ਦੇ ਵਿੱਚ ਸਾਡੇ ਨਾਲੋਂ ਜ਼ਿਆਦਾ ਹਿੰਦੂ ਵਸਦੇ, ਮੁਸਲਿਮ ਇੱਥੇ ਨੇ, ਈਸਾਈ ਇੱਥੇ ਨੇ। ਤੇ ਜੇ ਅਸੀਂ ਮਾਹੌਲ ਖਰਾਬ ਕਰਨ ਵਾਸਤੇ ਇਹੋ ਜਿਹੇ ਢਕਵੰਜ ਕਰ ਰਹੇ ਹਾਂ, ਫਿਰ ਅਗਲੇ ਕਹਿਣਗੇ ਵੀ ਨਵਾਂ KPS Gill ਲਾਓ ਕੋਈ ਬਾਈ, ਕੋਈ ਨਵਾਂ ਮੁੱਖ ਮੰਤਰੀ ਆਵੇ, ਅਗਲੇ ਕਹਿਣਗੇ ਫਿਰ। ਜਿਨ੍ਹਾਂ ਦੇ ਬੱਚੇ IPS ਬਣ ਰਹੇ ਨੇ ਪੜ੍ਹ ਕੇ, ਜੱਜ ਬਣ ਰਹੇ ਨੇ, ਵੱਡੇ ਵੱਡੇ ਆਫੀਸਰ ਨੇ, ਤੇ ਉਹ ਕਹਿਣਗੇ ਵੀ ਸਾਡੇ ਲਈ ਇੱਥੇ ਰਹਿਣਾ ਖਤਰੇ ਦੀ ਘੰਟੀ ਹੈ, ਮਾਹੌਲ ਸਹੀ ਕਰੋ। ਫਿਰ ਉਹ ਕਹਿਣਗੇ ਅਗਲੇ। ਜਾਣੀ ਕਿ ਮੇਰਾ ਕਹਿਣ ਤੋਂ ਭਾਵ ਹੈ, ਡਿਬਰੂਗੜ੍ਹ ਜੇਲ੍ ਇੱਕ ਰਾਜਨੀਤਿਕ ਅਖਾੜਾ ਬਣ ਚੁੱਕੀ ਹੈ, ਜਿੱਥੋਂ ਜਿਹੜੇ ਸਿਰੇ ਦੇ ਕਮਲੇ ਨੇ, ਬੇਵਕੂਫ ਨੇ, ਉਹਨਾਂ ਨੂੰ ਲੀਡਰ ਬਣਾ ਕੇ ਪੰਜਾਬ ਵਿੱਚ ਭੇਜਿਆ ਜਾ ਰਿਹਾ। ਤੇ ਇਹਦੇ ਪਿੱਛੇ ਕੌਣ ਹੈ, ਇਹ ਸਮਝ ਆਉਣੀ ਨਹੀਂ ਕਿਸੇ ਨੂੰ। ਕੀ ਪੰਜਾਬ ਦੇ ਵਿੱਚ ਕੋਈ ਪੜ੍ਹਿਆ ਲਿਖਿਆ ਹੈ ਹੀ ਨਹੀਂ? ਪੰਜਾਬ ਦੇ ਵਿੱਚ ਕੋਈ ਸਿੱਖ ਪ੍ਰਚਾਰਕ ਜਾਂ ਸਿੱਖ ਨੁਮਾਇੰਦਾ ਹੈ ਹੀ ਨਹੀਂ? ਕੋਈ ਲੀਡਰ ਪੰਜਾਬ ਵਿੱਚ ਸਾਨੂੰ ਦੀਂਹਦਾ ਹੀ ਨਹੀਂ। ਜਿਹੜਾ ਸਿਰੇ ਦਾ ਕਮਲਾ ਗੋਲੀਆਂ ਖਾਣ ਵਾਲਾ, ਉਹਨੂੰ MLA ਬਣਾਉਣਾ ਅਸੀਂ? ਜਿਹਨੇ ਲੁੱਟ ਖਸੁੱਟ ਕੀਤੀ, ਉਹਨੂੰ ਅਸੀਂ MLA ਬਣਾਉਣਾ? ਜਾਣੀ ਕਿ ਇਹ ਕਹਿ ਲਓ ਵੀ ਜਦੋਂ ਤੁਸੀਂ ਕਹਿੰਦੇ ਹੋ ਪੰਥ ਨੂੰ ਖਤਰਾ ਹੈ, ਸਿੱਖ ਕੌਮ ਨੂੰ ਖਤਰਾ ਹੈ, ਉਦੋਂ ਖਤਰਾ ਕਿਹਨਾਂ ਤੋਂ ਹੈ? ਹਿੰਦੂਆਂ ਤੋਂ, ਮੁਸਲਮਾਨਾਂ ਤੋਂ, ਈਸਾਈਆਂ ਤੋਂ? ਨਾ, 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 ਉਹ ਨਹੀਂ ਕੁਝ ਵਿਗਾੜ ਸਕਦੇ। ਖਤਰਾ ਸਾਨੂੰ ਆਪਣਿਆਂ ਤੋਂ ਹੈ। ਜਿਹੜਾ ਮਾਹੌਲ ਹੁਣ ਬਣਿਆ ਹੋਇਆ, ਇਹ ਖੱਚਾਂ ਨਹੀਂ ਸਮਝਣਗੀਆਂ। ਜਿਹੜੇ ਸਮਝਦਾਰ ਨੇ ਨਾ, ਉਹ ਸਮਝਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।